ਬਾਈ ਆ ਸਰਦਾਰ ਜੀ ਬਿਜਲੀ ਮਹਿਕਮੇ ਚੋਂ ਜਈ ਰਿਟਾਇਰ ਹੋਇਆ, ਸਾਰਾ ਦਿਨ ਤਾਰਾਂ ਤੇ ਉੱਤਰ ਜੋ ਚੜ ਜੋ, ਇੰਨੀ ਤਨਖਾਹ ਮਹੀਨੇ ਚ ਨਹੀਂ ਬਣਦੀ ਸੀ ਜਿੰਨੀ ਇਹਨਾਂ ਨੇ 12 ਦਿਨਾਂ ਚ ਕਮਾਲੀ। ਚੈੱਕ ਕਰਾਓ ਜੀ।
ਲਓ ਜੀ, ਚੈੱਕ ਕਰੋ, 55000 ਰੁਪਿਆ 12 ਦਿਨਾਂ ਚ ਹੈ ਜੀ।
ਕਿੰਨ 55000 ਰੁਪਿਆ ਕਿਹੜਾ ਪਿੰਡ ਹੈ ਜੀ?
12 ਦਿਨਾਂ ਚ 55000 ਰੁਪਿਆ ਸਤੌਜ।
ਭਗਵੰਤ ਮਾਨ ਵਾਲਾ?
ਹਾਂਜੀ ਹਾਂਜੀ।
ਗੱਪ ਤਾਂ ਨਹੀਂ ਮਾਰਦੇ?
ਨਹੀਂ ਨਹੀਂ ਜੀ, ਇਕੱਠੇ ਹੀ ਪੜਦੇ ਹੁੰਦੇ।
ਬਾਈ ਤੁਸੀਂ ਜੀ
ਉਣੰਜਾ ਹਜ਼ਾਰ ਰੁਪਇਆ ਜੀ ਇੱਕ ਦਿਨ 'ਚ।
ਇੱਕ ਦਿਨ ਦਾ ਨੰਜਾ ਬਾਈ ਤੁਸੀਂ
ਮੈਂ 2400 ਰੁਪਇਆ ਕਮਾਇਆ ਜੀ ਇੱਕ ਦਿਨ ਚ 10000 ਰੁਪਇਆ ਲਾ ਕੇ।
ਬਾਈ ਇਹ ਰੁਪਈਏ ਕਮਾਉਣੇ ਸਿਖਾਉਂਦਾ ਕੌਣ ਆ? ਮੇਰੇ ਪਿੰਡ ਲੋਹਾ ਖੇੜਾ ਦਾ ਮੁੰਡਾ ਮਨਪ੍ਰੀਤ। ਬਾਈ ਕਿੰਨਾ ਕੁ ਪੜ੍ਹਿਆ ਲਿਖਿਆ ਜ਼ਰੂਰੀ ਆ?
ਪੰਜ ਸੱਤ ਪੜਿਆ ਬੰਦਾ ਹੋਵੇ, ਘਰੇ ਬੈਠਾ ਕੰਮ ਕਰਕੇ ਪੈਸੇ ਕਮਾ ਸਕਦਾ।
ਕੰਪਿਊਟਰ ਲੈਪਟਾਪ ਮਹਿੰਗਾ ਚਾਹੀਦਾ?
ਕਾਸੇ ਦੀ ਲੋੜ ਨਹੀਂ ਹੈਗੀ, ਮੋਬਾਈਲ ਫੋਨ ਹੋਣਾ ਚਾਹੀਦਾ, ਮੋਬਾਈਲ ਫੋਨ ਤੇ ਕਮਾ ਸਕਦਾ।
ਦਫ਼ਤਰ ਕਿੱਥੇ ਕਿੱਥੇ ਨੇ ਆਪਣੇ?
ਲੌਂਗੋਵਾਲ, ਮੋਗਾ ਤੇ ਆਨਲਾਈਨ।
ਕਿਸੇ ਨੇ ਬਾਹਰੋਂ ਸਿੱਖਣਾ, ਨਹੀਂ ਟਾਈਮ ਆਉਣ ਦਾ, ਤਾਂ ਆਨਲਾਈਨ ਵੀ ਸਿੱਖ ਸਕਦੇ ਹੋਗੇ ਨੇ
ਜਿਹੜੇ ਘਰਾਂ 'ਚ ਬੇਰੁਜ਼ਗਾਰ ਬੈਠੇ ਨੇ ਉਹ ਆਉਣ, ਸਿੱਖਣ ਤੇ ਘਰੇ ਬੈਠੇ ਪੈਸਾ ਕਮਾਉਣ। ਜਿਹੜੇ ਦੂਰ ਤੋਂ ਆਉਣਾ ਚਾਹੁੰਦੇ ਨੇ ਉਹਨਾਂ ਲਈ ਰਹਿਸ ਦਾ ਪ੍ਰਬੰਧ ਬਿਲਕੁਲ ਫ੍ਰੀ ਹੈ।
ਬਸ ਇਹਦੇ ਕੋਲੇ ਆ ਜਾਓ, ਨੌਕਰੀ ਨਾਲੋਂ ਵੱਧ ਕਮਾਉਣ ਲਾ ਦੂਗਾ। ਹੁਣ ਵੀਡੀਓ ਸ਼ੇਅਰ ਕਰਕੇ ਜਿਹੜੇ ਤੁਹਾਡੇ ਦੋਸਤ ਬੇਰੁਜ਼ਗਾਰ ਨੇ, ਕਹਿੰਦੇ ਆ ਕੰਮ ਨਹੀਂ ਮਿਲਦਾ, ਕੰਮ ਨਹੀਂ ਮਿਲਦਾ, ਉਹਨਾਂ ਨੂੰ ਸੈਂਡ ਕਰ ਦਿਓ। ਬਾਕੀ ਜਾਣਕਾਰੀ ਸਕਰੀਨ ਤੇ ਚੱਲ ਰਿਹਾ ਨੰਬਰ ਤੇ ਫੋਨ ਕਰਕੇ ਲੈ ਸਕਦੇ ਹੋ। ਧੰਨਵਾਦ ਜੀ।